ਭੱਜ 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 ਭੱਜ।
ਮੈਂ ਨਾ ਗਾੜੀ ਵੇਖੋ, ਜੰਗਲ ਵਾਲੀ ਫੀਲਿੰਗ ਹੋਣੀ ਤੁਹਾਨੂੰ।
ਮੈਂ
ਜੰਗਲ ਜਾਣਾ ਤਾਂ ਉਸਤਾਦ ਚੁੱਪ ਚਪੀਤੇ ਜਾਵੇ ਬੰਦਾ।
ਠੀਕ ਹੈ।
ਕਿ ਨਹੀਂ ਉਸਤਾਦ?
ਹਾਂ।
ਮੈਂ ਚੁੱਪ ਚਪੀਤਾ ਜਾਵੇ ਅੰਦਰ ਜੰਗਲ ਦੇ ਬੰਦਾ, ਜਿਹੜਾ ਜਾਨਵਰ ਹੋਵੇ ਉੱਥੇ ਭੜਕਾ ਦੇ ਭੈਣ ਚੋਦ।
ਠੀਕ ਹੈ। ਸੁੰਨਸਾਨ ਸੁੰਨਸਾਨ ਪਈ ਹੈ ਜੰਗਲਾਂ ਦੇ ਵਿੱਚ।
ਉਸਤਾਦ ਜੀ।
ਇਹ ਵੀ ਕੋਈ ਫਲ ਹੋਣਾ ਵਾ।
ਹਾਂ, ਵੇਖੀ ਤੋੜ ਖਾ ਖੋ ਕੇ ਕਿ
ਕੋਈ।
ਪਹਿਲੇ ਦਿਨ ਸ਼ਾਹ ਮੈਂ ਨਾ ਕੁੱਕੜ ਦੇ ਪਿੱਛੇ ਮੈਂ ਭੱਜ ਗਿਆ, ਬੜੀ ਦੂਰ ਵੜ ਗਿਆ। ਤੁਹਾਨੂੰ ਡਰਾ ਕੇ ਫਿਰ।
ਫਿਰ ਮੌਸਮ ਦਾ ਵੀ ਫਰਕ ਆ, ਹਨਾ?
ਇੱਧਰ ਹੀ ਆਂਦੇ ਹਾਂ ਉਸਤਾਦ, ਇੱਧਰ ਕੰਮ ਘੱਟ ਹੀ ਹੈ। ਕਹਿਣਾ ਕਰੋ ਉਸਤਾਦ ਚੱਕਾਂ ਦਾ। ਹੱਡ ਪਏ ਭੈਣ ਚੋਦ ਕਿਸੇ ਦੇ।
ਕੀ ਪਿਆ?
ਹੱਡ।
ਹਾਂ, ਸਹੀ ਗੱਲ ਆ, ਜਿੱਦਾਂ ਕੋਈ ਮਾਰ ਕੇ ਸੁੱਟਿਆ ਹੁੰਦਾ ਵਾ।
ਉਹ ਹੱਡੀਆਂ ਨਹੀਂ ਦਿਖਦੀਆਂ।
ਹਾਂ ਹਾਂ, ਇਹ ਕਿਹ ਚੀਜ਼ ਦੀਆਂ ਹੋਣਗੀਆਂ?
ਤੇਰੀ ਭੈਣ ਨੂੰ ਡਰਾਤਾ ਫੋਨ ਨੇ। ਹੈਲੋ, ਇਹ ਪਾਣੀ ਕਿਹੜਾ ਜਾਨਵਰ ਆ ਜੀ ਸਾਡੇ।
ਜਾਨਵਰ ਦਾ ਪਤਾ ਵੀ ਕੋਈ ਨਹੀਂ ਆ। ਚੁੱਪ ਚਾਪ ਸ਼ਾਂਤੀ ਨਾਲ। ਮੰਨ ਲਾ ਕੋਈ ਜਾਨਵਰ ਕੋਈ ਆ ਵੀ ਗਿਆ ਨਾ।
ਆਹ ਕੰਮ ਖਰਾਬ ਕੀਤਾ।
ਆਹ ਵੇਖੋ।
ਹਾਂ ਵੇ ਇੱਧਰ।
ਇਹ ਕਿਹੜਾ ਜਾਨਵਰ ਹੋਊਗਾ ਆਇਆ? ਪੰਜੇ ਵੇ ਕਿੱਡੇ ਕਿੱਡੇ ਇਹਦੇ।
ਕੁੱਕੜ ਕਾਕੜ ਨਹੀਂ ਦੀਦੀ, ਉਦੋਂ ਕੁੱਕੜ ਬੜੇ ਦੀਂਹਦੇ ਹੁੰਦੇ ਭੈਣ ਜੋ ਮੈਂ ਨਾ ਪਹਿਲਾਂ ਪਹਿਲਾਂ।
ਹਾਂ।
ਇੱਥੇ ਇੱਧਰ ਲੈਣ ਹੀ ਲੱਗੀ ਹੁੰਦੀ ਕੁੱਕੜਾਂ ਦੀ।
ਅੱਛਾ।
ਹੁਣ ਦੀਂਹਦਾ ਕੋਈ ਨਹੀਂ।
ਆਪਣੇ ਕੋਲ ਹੈ ਵੀ ਕੁਝ ਨਹੀਂ ਜਿਹਦੇ ਨਾਲ ਆਪਾਂ ਆਪਣਾ ਬਚਾਅ ਕਰ ਲਾਂਗੇ।
ਇਹਦੇ ਬਾਹਰ ਦਿੰਦਾ ਨਾ ਕੁੱਕੜ, ਉਦੋਂ ਪਤਾ ਨਹੀਂ ਇੱਧਰ ਜੀ ਬੈਠਾ ਕੁੱਕੜ।
ਓਏ ਹੋਏ ਹੋਏ। ਥੱਲੇ ਵੀ ਧਿਆਨ ਰੱਖੀਂ, ਕੋਈ ਉਹੋ ਜਿਹਾ ਜਾਨਵਰ ਨਾ ਬੈਠਾ ਹੋਵੇ।
ਲੱਗਦਾ ਕਿਤੇ ਪੂਰਾ ਹੈਂ, ਹੁਣ ਕੀ ਦੱਸ ਸਕਦੇ ਆਂ, ਸੁੰਨ ਪਈ ਸਾਰੇ ਸਾਰੀ, ਕੁਝ ਪਤਾ ਨਹੀਂ ਕਿੱਧਰੋਂ ਜਾਨਵਰ ਚਾੜੋ ਨਹੀਂ, ਮੌਤ ਆ ਜਾਣੀ ਆ। ਰਿਸਕ ਲੈ ਕੇ ਚੱਲੇ ਹੁਣ ਗਾੜੀ, ਵੇਂਹਦੇ ਕੀ ਬਣਦਾ ਗਾੜੀ ਮਾਹੌਲ ਚਾਲ। ਹੈਂ, ਸੁੰਨੀ ਪਈ ਭਾਜੀ, ਹੈਂ। ਕੋਈ ਪਤਾ ਨਹੀਂ ਮੌਤ ਕਦੋਂ ਅੜਿੱਕੇ ਆ ਜੀ। ਤਾਂ ਬਣਿਆ ਵਾ ਮਤਲਬ ਲੋਕੀ ਘੁੰਮਣ ਘਾਮਣ ਆਉਂਦੇ ਗੱਡੀਆਂ ਤੇ ਜ਼ਿਆਦਾਤਰ, ਉਹਨਾਂ ਲਈ ਬਣਿਆ ਵਾ ਗੱਡੀਆਂ, ਸੇਫ ਗੱਡੀਆਂ ਤੇ ਆਉਂਦੇ। ਅਸੀਂ ਤਾਂ ਗੁਰਾ ਤੁਰ ਕੇ ਹੀ ਜਾਣ ਡੇ, ਕੰਮ ਖਤਰੇ ਵਾਲਾ। ਆਹ ਗੁਰਾ ਹਿਰਨ ਦੇ ਪੈਰਾਂ ਦੇ ਨਿਸ਼ਾਨ ਆ, ਹਿਰਨ ਦੇ।
ਨਾ ਹੀ ਛੇੜਦੇ ਚੰਗੀ ਗੱਲ ਆ।
ਤਾਰ ਐਂ ਚੱਲੀਏ ਉਸਤਾਦ ਜੀ?
ਹੂੰ।
ਐਂ ਜੀ।
ਐਂ ਚੱਲ ਜਾਂਦੇ ਆ।
ਪਰ ਰਾਹ ਨਹੀਂ ਇੱਧਰ ਦਾ ਮੈਨੂੰ ਪਤਾ। ਉਹ ਨਹੀਂ ਹੋਇਆ ਮੋੜਾਂ ਕਿ ਨਹੀਂ?
ਦੇਖ ਲਾ।
ਚਲੋ ਵੇਖ ਲੈਂਦੇ ਆ।
ਰਿਸਕ ਹੀ ਆ।
ਆਹੋ, ਚਲੋ।
ਜਾਨਵਰ ਲੈ ਗਿਆ ਕੋਈ ਤੇ ਟੱਕਰ ਗਿਆ ਤੇ ਫਿਰ?
ਨਹੀਂ ਟੱਕਰਦਾ ਜੀ।
ਟੱਕਰ ਲੱਗਿਆ ਪਤਾ ਲੱਗਣਾ ਕਿਸੇ ਜਾਨਵਰ ਦਾ।
ਤੇਰੀ ਕਣਕ ਤੇਰੀ ਨੇ ਡਰਾਤਾ। ਇੱਧਰ ਭੱਜਿਆ ਸੀ ਕੁੱਕੜ ਪਿੱਛੇ।
ਉਸਤਾਦ ਜੀ, ਮਾੜਾ ਧਿਆਨ ਨਾਲ ਚਟਾਨ।
ਮੈਂ ਤੇਰੇ ਪਿੱਛੇ ਪਿੱਛੇ ਹੀ ਆ, ਪਹਿਲਾਂ ਤੈਨੂੰ ਹੀ ਟੱਕਰੂ ਚੀਜ਼ ਕੋਈ ਟੱਕਰੂ ਤੇ।
ਹਾਂ, ਥੱਲੇ ਨਾ ਕੋਈ ਚੀਜ਼ ਟੱਕਰ ਜੇ।
ਆਪਾਂ ਇਹੋ ਜਿਹੀ ਜਗ੍ਹਾ ਦੇ ਉੱਤੇ ਚੀਜ਼ਾਂ ਵੀ ਜ਼ਿਆਦੀਆਂ ਵੱਡੀਆਂ ਹੁੰਦੀਆਂ ਤੇ ਆਪਾਂ ਵੜ ਵੀ ਕਸੂਤੀ ਜਗ੍ਹਾ 'ਚ ਗਏ ਆ।
ਸਹੀ ਗੱਲ ਉਸਤਾਦ ਜੀ।
ਬਾਹਰ ਨਿਕਲਦਾ ਰਸਤਾ ਵੀ ਆਪਾਂ ਨੂੰ ਪਤਾ ਨਹੀਂ ਹੁਣ ਕਿੱਧਰ ਨੂੰ ਨਿਕਲਣਾ ਬਾਹਰ।
ਮੈਨੂੰ ਤਾਂ ਆਪ ਘੁੱਪ ਨਹੀਂ ਰਾਹ ਹੋਇਆ ਪਿਆ।
ਹੈਂ?
ਮੈਨੂੰ ਤਾਂ ਆਪ ਘੁੱਪ ਨਹੀਂ ਰਾਹ ਹੋਇਆ ਪਿਆ।
ਇਹ ਡੰਡਾ ਤੇ ਫੜ ਲਗੇ। ਨਿਕਲਣਾ ਕਿ ਕਿੱਧਰ ਨੂੰ ਬਾਹਰ?
ਉਹ ਵੀ ਆ ਗਿਆ ਰਾਹ ਥੋੜਾ ਦੂਰ।
ਹੈਂ?
ਲੈਣੀ ਜੀ ਪਾਣੀ ਪਾਣੀ ਪੀਣੀ। ਪਾਣੀ ਇੱਧਰ ਵੀ।
ਕਿੱਥੇ ਹੈ ਰਾਹ, ਕਿੱਥੇ ਆ?
ਆ ਗਿਆ ਨਾ ਬਸ ਗਾੜੀ ਥੋੜਾ।
ਤੇਰਾ ਭਲਾ ਹੋ ਜੇ, ਆਪਾਂ ਤੇ ਰਾਹ ਦਾ ਹੀ ਨਹੀਂ ਪਤਾ ਵੀ ਆਪਾਂ ਨੂੰ ਕਿੱਧਰ ਆਪਾਂ ਆ ਗਏ ਆ। ਤੇਰੀ ਭਲੀ ਰੇ, ਕੀ ਵੱਜ ਗਿਆ ਪੈਰਾਂ 'ਚ। ਚੱਲ ਵੀ ਦੋਸਤਾ। ਦੋਸਤੋ,
ਹੌਲੀ ਹੌਲੀ।
ਦੋਸਤੋ, ਚੁੱਪ ਚੁੱਪ ਚੁੱਪ, ਰੌਲਾ ਨਹੀਂ ਪਾਉਣਾ, ਰੌਲਾ ਨਹੀਂ ਪਾਉਣਾ।
ਹੱਲੀਆਂ ਚੱਬੀ ਜਾਂਦਾ ਹੀ ਆਪਦਾ।
ਰੌਲਾ ਨਹੀਂ ਪਾਉਣਾ, ਰੌਲਾ ਨਹੀਂ ਪਾਉਣਾ। ਆ ਜਾ ਬਾਹਰ, ਚੁੱਪ ਕਰਕੇ ਆ ਜਾ, ਆ ਜਾ, ਆ ਜਾ ਬਾਹਰ, ਆ ਜਾ ਬਾਹਰ।
ਉਹ ਤੁਹਾਡੀ ਭੈਣ ਨੂੰ, ਉਹ ਸਾਡੇ ਉੱਤੇ ਆ ਗਿਆ।
ਉੱਥੇ ਭੱਜ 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 ਭੱਜ। ਉਹ ਤੇਰੀ ਤੇਰੀ ਮੂੰਹ ਹੋ ਗਿਆ।
ਹੁਣ ਤੁਹਾਨੂੰ ਉਸਤਾਦ ਜੀ, ਬੜੇ ਜੱਬਾ ਨਾਲ ਬਚੇ, ਚੀਤਾ ਆ ਗਿਆ ਗਾੜੀ। ਸਾਹ ਨਾਲ ਸਾਹ ਨਹੀਂ ਦੁਬਾਰਾ ਰਲਣ ਡੇ ਵੀ ਪਤਾ ਨਹੀਂ ਕਿੱਦਾਂ ਭੱਜ ਗਏ ਯਾਰ।
ਸਹੀ ਗੱਲ ਆ। ਬਹੁਤ ਜ਼ੋਰ ਨਾਲ ਬਹੁਤ ਜ਼ਿਆਦਾ ਰੌਲਾ ਪਾਇਆ।
ਸਾਨੂੰ ਹੀ ਪਤਾ ਵਾ, ਮਸਾਂ ਹੀ ਬਾਹਰ ਨਿਕਲੇ ਅਸੀਂ। ਹਾਂ।
ਇਸ ਕਰਕੇ ਅਸੀਂ ਬਚ ਗਏ।
ਹੋਰ ਤੇ ਹੁਣ ਤੁਹਾਨੂੰ ਦੱਸ ਦਿੰਦਾ, ਸਾਡਾ ਸਾਹ ਹੀ ਸਾਹ ਨਹੀਂ ਰਲਦੇ ਪਏ ਇਸ ਸਮੇਂ ਤੇ।
ਬਹੁਤ ਬੁਰਾ ਹਾਲ ਆ ਦੋਸਤੋ, ਸੰਘ ਸੁੱਕ ਗਏ ਆ ਭੱਜ ਭੱਜ ਕੇ।
ਸਾਹ ਹੀ ਸਾਹ ਨਹੀਂ ਰਲਣ ਡੇ।